ਕੌਣ ਜਿੱਤ ਰਿਹਾ ਤਰਨ ਤਾਰਨ ਦੀ ਜ਼ਿਮਨੀ ਚੋਣ? ਆਖਿਰਕਾਰ ਵੋਟਾਂ ਤੋਂ ਬਾਅਦ ਕਿਹੜਾ ਉਮੀਦਵਾਰ ਅੱਗੇ ਹੈ, ਕਿਹੜਾ ਪਿੱਛੇ ਹੈ ਤੇ ਕਿਹੜਾ ਤੀਜੇ ਚੌਥੇ ਨੰਬਰ ਦੀ ਲੜਾਈ ਲੜ ਰਿਹਾ ਹੈ, ਇਸ ਨੂੰ ਲੈ ਕੇ ਗੱਲ ਕਰਨੀ ਹੈ। ਆਖਿਰਕਾਰ ਕੱਲ ਸਾਰਾ ਦਿਨ VOTING ਦੇ ਦੌਰਾਨ ਤਰਨ ਤਾਰਨ ਦੇ ਵਿੱਚ ਕੀ ਚੱਲਦਾ ਰਿਹਾ, ਕੀ ਹੋਇਆ, ਕਿਹੜੀ ਧਿਰ ਭਾਰੀ ਪੈਂਦੀ ਨਜ਼ਰ ਆਈ, ਕਿਹੜੀ ਧਿਰ ਦੀਆਂ ਮਿਸਮੈਨੇਜਮੈਂਟਾਂ ਉੱਤੇ ਹਾਵੀ ਹੁੰਦੀਆਂ ਨਜ਼ਰ ਆਈਆਂ, ਇਹਦੇ ਬਾਰੇ ਵੀ ਗੱਲ ਕਰਨੀ ਹੈ। ਆਖਿਰਕਾਰ ਕਿਹਦੀ ਝੋਲੀ 'ਚ ਪੈਣ ਜਾ ਰਹੀ ਹੈ ਤਰਨ ਤਾਰਨ ਦੀ ਸੀਟ ਇਸ ਵਾਰ, ਇਹਦੇ ਬਾਰੇ ਤੁਹਾਡੇ ਨਾਲ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਤਰਨ ਤਾਰਨ ਦੀ ਜ਼ਿਮਨੀ ਚੋਣ ਦਾ। ਤਰਨ ਤਾਰਨ ਦੀ ਜ਼ਿਮਨੀ ਚੋਣ ਬੜੇ ਉਤਸ਼ਾਹ ਦੇ ਨਾਲ ਲਗਭਗ ਸਾਰੀਆਂ ਧਿਰਾਂ ਨੇ ਲੜੀ, ਖਾਸ ਕਰਕੇ ਆਮ ਆਦਮੀ ਪਾਰਟੀ ਨੇ ਤਾਂ ਲੜਨੀ ਲੜਨੀ ਸੀ, ਅਕਾਲੀ ਦਲ ਨੇ, ਪੰਥਕ ਧਿਰਾਂ ਨੇ ਬੜੇ ਉਤੇਜਿਤ ਹੋ ਕੇ ਲੜੀ। ਕਾਂਗਰਸ ਸ਼ੁਰੂ ਦੇ ਵਿੱਚ ਠੰਡੀ ਨਜ਼ਰ ਆਈ, ਫਿਰ ਕੰਮ ਖਿੱਚਿਆ, ਐਂਡ ਤੇ ਜਾਂਦਿਆਂ ਜਾਂਦਿਆਂ ਪਤਾ ਨਹੀਂ ਕਾਂਗਰਸੀਆਂ ਨੂੰ ਫਿਰ ਕੀ ਹੋਇਆ, ਕਾਂਗਰਸੀ ਫਿਰ ਠੰਡੇ ਜਿਹੇ ਪੈ ਗਏ ਤੇ ਭਾਰਤੀ ਜਨਤਾ ਪਾਰਟੀ ਬੜੇ ਉਤਸ਼ਾਹ ਦੇ ਨਾਲ ਲੜਦੀ ਨਜ਼ਰ ਆਈ। ਆਪਣੇ ਆਪ ਨੂੰ ਇੰਜ ਪ੍ਰੋਟੈਕਟ ਕੀਤਾ ਉਹਨਾਂ ਨੇ ਕਿ ਉਹ ਸੀਟ ਜਿੱਤਣ ਜਾ ਰਹੇ ਨੇ ਤੇ ਇਹਦੀ ਪੈਨੀਟ੍ਰੇਸ਼ਨ ਹਲਕੇ ਦੇ ਅੰਦਰ ਵੋਟਰਾਂ 'ਚ ਵੀ ਵੇਖਣ ਨੂੰ ਮਿਲੀ ਹੈ। ਹੁਣ ਸਵਾਲ ਇਹ ਹੈ ਕਿ ਮੁਕਾਬਲਾ ਕਿਹਦੇ ਕਿਹਦੇ ਵਿੱਚ ਰਿਹਾ। ਮੈਂ ਤੁਹਾਨੂੰ ਸਿਲਸਿਲੇਵਾਰ ਸਥਿਤੀਆਂ ਦੱਸਾਂਗਾ ਕਿ ਕਿੱਥੇ ਕੀ ਚੱਲਦਾ ਰਿਹਾ। ਆਖਿਰਕਾਰ ਮੀਡੀਆ ਕੋਰੀਡੋਰਸ ਦੇ ਅੰਦਰ ਤੇ ਪੋਲੀਟੀਕਲ ਕੋਰੀਡੋਰਸ ਦੇ ਅੰਦਰ ਇਸ ਚੋਣ ਦੇ ਨਤੀਜਿਆਂ ਨੂੰ ਲੈ ਕੇ ਚਰਚਾ ਕੀ ਹੈ। ਮੇਰੀ ਪ੍ਰੈਡਿਕਸ਼ਨ, ਮੇਰਾ ਅਨੁਮਾਨ ਇਹਦੇ ਵਿੱਚ ਕੋਈ ਨਹੀਂ ਹੋਵੇਗਾ ਕਿ ਤੁਸੀਂ ਇਹ ਕਹਿੰਦੇ ਮੈਂ ਕਿਹਾ ਆ, ਯਾਨੀ ਕਿ ਮੈਂ ਤੁਹਾਨੂੰ ਉਹ ਚੀਜ਼ਾਂ ਦੱਸਣੀਆਂ ਨੇ ਜਿਹੜੀਆਂ ਚੱਲ ਰਹੀਆਂ ਨੇਗੀਆਂ, ਜਿੱਥੋਂ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਕੀ ਹੈ ਕੀ ਨਹੀਂ ਹੈ। ਗੱਲ ਇਹ ਹੈ ਕਿ ਕੱਲ VOTING ਦੇ ਦੌਰਾਨ ਆਮ ਆਦਮੀ ਪਾਰਟੀ ਬੜੇ ਉਤਸ਼ਾਹ ਦੇ ਨਾਲ ਚੀਜ਼ਾਂ ਨੂੰ ਮੈਨੇਜ ਕਰਨ ਦੇ ਵਿੱਚ ਲੱਗੀ ਸੀ। ਸਰਕਾਰੀ ਮਸ਼ੀਨਰੀ ਦੀ ਵਰਤੋਂ ਦੁਰਵਰਤੋਂ ਆਮ ਦੇਖੀ ਗਈ ਹਲਕੇ ਦੇ ਅੰਦਰ ਤੇ ਅਕਾਲੀ ਦਲ ਨੇ ਇਸ ਦੇ ਇਲਜ਼ਾਮ ਵੀ ਜਿਹੜੇ ਆ ਉਹ ਲਾਏ ਵੱਡੇ ਪੱਧਰ ਤੇ, ਵੀਡੀਓ ਤੁਹਾਡੇ ਸਾਹਮਣੇ ਵਾਇਰਲ ਹੁੰਦੀਆਂ ਨਜ਼ਰ ਆਈਆਂ। ਵੈਸੇ ਕੋਈ ਮੇਜਰ ਕੋਈ ਵੱਡੀ ਘਟਨਾ ਜਿਹੜੀ ਹੈ ਇਹਦੇ ਸਾਰੇ ਕਾਸੇ ਦੇ ਵਿੱਚ ਦੇਖਣ ਨੂੰ ਨਹੀਂ ਮਿਲੀ, ਜਿਵੇਂ ਪੰਜਾਬ ਦੇ ਵਿੱਚ ਅਕਸਰ ਵੀ ਦੇਖਣ ਨੂੰ ਨਹੀਂ ਮਿਲਦੀਆਂ। ਛੁੱਟ-ਪੁੱਟ ਘਟਨਾਵਾਂ ਜਿਹੜੀਆਂ ਨੇ ਉਹ ਹੋਈਆਂ, ਅਕਾਲੀ ਦਲ ਦੇ ਇਲਜ਼ਾਮ ਵੀ ਲੱਗੇ। ਆਮ ਆਦਮੀ ਪਾਰਟੀ ਦੇ VOTING ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸੋਸ਼ਲ ਮੀਡੀਆ ਪੇਜਸ ਨੇ ਜਿਹੜੇ ਜਿਹੜੇ ਫੈਨ ਪੇਜ ਹੁੰਦੇ ਜਾਂ ਉੱਤੇ ਉੱਤੇ ਬਹੁਤ ਉਤਸ਼ਾਹ ਦੇਖਿਆ ਗਿਆ ਤੇ ਉਹ 'ਚ ਕਿਹਾ ਗਿਆ ਕਿ ਹਰਮੀਤ ਸਿੰਘ ਜਿੱਤੇ ਪਏ ਆ, ਵੱਟ ਤੇ ਪਏ ਆ। ਇਹ ਸਥਿਤੀ ਬਣਦੀ ਨਜ਼ਰ ਆਈ ਆਮ ਆਦਮੀ ਪਾਰਟੀ ਵਾਲੇ ਖੇਮੇ ਦੇ ਅੰਦਰ। ਹੁਣ ਆਪਾਂ ਗੱਲ ਕਰਦੇ ਹਾਂ ਜਰਨਲ।
ਦੋ ਤਿੰਨ ਚੀਜ਼ਾਂ ਬੜੀਆਂ ਅਹਿਮ ਨੇਗੀਆਂ। ਜਿਸ ਤਰ੍ਹਾਂ ਦਾ ਟ੍ਰੈਂਡ ਦੇਖਿਆ ਗਿਆ, ਜਿਸ ਤਰ੍ਹਾਂ ਦਾ ਟ੍ਰੈਂਡ ਸਾਹਮਣੇ ਆ ਰਿਹਾ ਸੀਗਾ ਕਿ ਲੋਕ ਪਹਿਲਾਂ ਤਾਂ ਕੁਝ ਬੋਲ ਹੀ ਨਹੀਂ ਰਹੇ ਸੀ, ਘਚੋਲਾ ਮਚੋਲਾ ਬਣ ਚੁੱਕਿਆ ਹੈ ਕਿ ਕੌਣ ਜਿੱਤੇਗਾ। ਜੇਕਰ ਮੈਂ ਮੁਕਾਬਲਾ ਪਹਿਲੇ ਤਿੰਨ ਕੈਂਡੀਡੇਟਾਂ 'ਚ ਰੱਖਣਾ ਹੋਵੇ ਤਾਂ ਉਹ ਪਹਿਲੇ ਤਿੰਨ ਕੈਂਡੀਡੇਟ ਨੇ, ਜਿਨ੍ਹਾਂ ਦੇ ਵਿੱਚ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ, ਭਾਈ ਮਨਦੀਪ ਸਿੰਘ ਸਾਂਝੇ ਪੰਥਕ ਉਮੀਦਵਾਰ ਤੇ ਸ਼੍ਰੋਮਣੀ ਅਕਾਲੀ ਦਲ। ਇਹਨਾਂ ਤਿੰਨਾਂ ਦੇ ਵਿੱਚ ਮੁਕਾਬਲਾ ਫਸ ਰਿਹਾ ਹੈ। ਇਹ ਬਿਲਕੁਲ ਕਹਿ ਲਈਏ ਕਿ ਕੁੰਡੀਆਂ ਦੇ ਸਿੰਗ ਜਿਹੜੇ ਆ ਉਹ ਫਸੇ ਹੋਏ ਆ। ਦੂਜੀ ਗੱਲ, ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਚੌਥੇ ਪੰਜਵੇਂ ਦੀ ਲੜਾਈ ਦੇ ਲਈ ਲੜ ਰਹੇ ਨੇ। ਭਾਰਤੀ ਜਨਤਾ ਪਾਰਟੀ ਆਪਣਾ ਵੋਟ ਸ਼ੇਅਰ ਵਧਾ ਰਹੀ ਹੈ। ਭਾਰਤੀ ਜਨਤਾ ਪਾਰਟੀ ਨੇ ਦਲਿਤ ਸੈਕਸ਼ਨ ਦੇ ਵਿੱਚ ਠੀਕ ਠਾਕ ਸੰਨ ਲਾਈ ਹੈ, ਜਿਹਦਾ ਨੁਕਸਾਨ ਕਾਂਗਰਸ, ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਤਿੰਨਾਂ ਨੂੰ ਹੋਣਾ ਹੈ। ਇਹ ਐ ਕਹਿ ਦੇਣਾ ਕਿ ਕਾਂਗਰਸ ਨੂੰ ਨੁਕਸਾਨ ਹੈ, ਇਹ ਵੀ ਕੋਈ ਠੀਕ ਨਹੀਂ ਹੈ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਕਾਂਗਰਸ ਦੇ ਪ੍ਰਤੀ ਤਰਨਤਾਰਨ ਹਲਕੇ ਦੇ ਵਿੱਚ ਮੈਂ ਜਿੰਨਾ ਕੁ ਦਲਿਤਾਂ 'ਚ ਵਿਚਰ ਕੇ ਦੇਖਿਆ ਹਲਕੇ ਦੇ ਵਿੱਚ ਜਾ ਕੇ, ਤਾਂ ਕਾਂਗਰਸ ਉਹਨਾਂ ਦੀ ਪਹਿਲੀ ਜਾਂ ਦੂਜੀ ਪਸੰਦ ਸੀ, ਤਾਂ ਬੀਜੇਪੀ ਉਹਨਾਂ ਦੀ ਆਲਮੋਸਟ ਦੂਜੀ ਪਸੰਦ ਸੀ ਸੀ ਪਹਿਲੀ ਵਾਲੇ ਪਸੰਦ ਵਾਲੇ ਘੱਟ ਸੀ। ਪਰ ਜੋ ਐਪੀਸੋਡ ਹੋਇਆ ਕਾਂਗਰਸੀਆਂ ਨੇ ਕੀਤਾ, ਬੂਟਾ ਸਿੰਘ ਬਾਰੇ ਰਾਜਾ ਵੜਿੰਗ ਦੀ ਟਿੱਪਣੀ, ਉਸ ਤੋਂ ਬਾਅਦ ਕਾਂਗਰਸੀ ਮਿਸਮੈਨੇਜਮੈਂਟ ਦਾ ਸ਼ਿਕਾਰ ਹੋਏ, ਜਾਣਬੁੱਝ ਕੇ ਹੋਏ ਜਾਂ ਜਿਹੜਾ ਉਹਨਾਂ ਨੇ ਪੂਰੀ ਸੋਚ ਸਮਝ ਕੇ ਇਹ ਸਾਰਾ ਕੁਝ ਕੀਤਾ, ਇੱਕ ਅਲੱਗਾ ਬਹਿਸ ਹੈ। ਪਰ ਇੱਕ ਗੱਲ ਇਹ ਹੈ ਕਿ ਪ੍ਰਤਾਪ ਸਿੰਘ ਬਾਜਵਾ ਦਾ ਕੈਂਡੀਡੇਟ ਸੀਗੇ ਕਰਨਵੀਰ ਬੁਰਜ, ਉਹਨਾਂ ਦਾ ਵੀ ਇਸ ਇਲੈਕਸ਼ਨ ਦੇ ਵਿੱਚ ਉਸ ਪ੍ਰਕਾਰ ਰੁਚੀ ਨਾ ਦਿਖਾਉਣਾ, ਬਾਕੀ ਲੀਡਰਾਂ ਨੇ ਤਾਂ ਦਿਖਾਉਣੀ ਕੀ ਸੀ। ਤਾਂ ਇਸ ਕਰਕੇ ਕਾਂਗਰਸ ਨੇ ਜਿਹੜਾ ਮੋਮੈਂਟਮ ਬਣਾ ਲਿਆ ਸੀਗਾ ਹਫਤਾ ਡੇਢ ਹਫਤਾ ਪਹਿਲਾਂ, ਉਹ ਅਖੀਰ ਤੱਕ ਜਾਂਦਿਆਂ ਜਾਂਦਿਆਂ ਥੱਲੇ ਡਿੱਗ ਗਿਆ। ਅਖੀਰ ਤੱਕ ਜਾਂਦਿਆਂ ਜਾਂਦਿਆਂ ਉਹ ਮੋਮੈਂਟਮ ਜਿਹੜਾ ਉਹ ਇਸ ਤਰ੍ਹਾਂ ਨਾਲ ਹੋ ਗਿਆ ਕਿ ਕਾਂਗਰਸ ਜਿਵੇਂ ਸਰੈਂਡਰ ਕਰ ਗਈ ਹੁੰਦੀ ਹੈ, ਮੈਦਾਨ ਛੱਡ ਕੇ ਚਲੀ ਗਈ ਹੁੰਦੀ ਹੈ, ਐਸੀਆਂ ਚਰਚਾਵਾਂ ਚੱਲ ਪਈਆਂ। ਇਸ ਕਰਕੇ ਭਾਰਤੀ ਜਨਤਾ ਪਾਰਟੀ ਨੇ ਇਹਦਾ ਫਾਇਦਾ ਚੱਕਿਆ ਤੇ ਉਹਨੇ ਸੁਧਾਰ ਕੀਤਾ। ਹੁਣ ਉਹਨੂੰ ਵੋਟ ਕਿੰਨੀ ਪੈਂਦੀ ਹੈ? ਉਹਨੂੰ ਪਿਛਲੀ ਵਾਰ ਲੋਕ ਸਭਾ ਚੋਣਾਂ ਸੱਤ ਅੱਠ ਹਜ਼ਾਰ ਵੋਟ ਪਈ ਸੀ ਇਸ ਹਲਕੇ ਦੇ ਵਿੱਚੋਂ। ਹੁਣ ਉਹਦੇ 'ਚ ਪਲੱਸ ਕਿੰਨਾ ਕਰ ਪਾਉਂਦੀ ਹੈ, ਉਹ 'ਚ ਜੋੜ ਕਿੰਨੀਆਂ ਵੋਟਾਂ ਪਾਉਂਦੀ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। ਇੱਕ ਗੱਲ ਇਹ ਹੈ ਕਿ ਬੀਜੇਪੀ ਨੇ ਪੂਰੀ ਚੋਣ ਜਿਹੜੀ ਆ ਪੂਰੀ ਤਸੱਲੀ ਦੇ ਨਾਲ ਲੜੀ ਹੈ, ਇਹ ਇਹ ਗੱਲ ਕਹੀ ਜਾ ਸਕਦੀ ਹੈ। ਕਾਂਗਰਸੀਆਂ ਬਾਰੇ ਵੀ ਮੈਂ ਤੁਹਾਨੂੰ ਦੱਸ ਹੀ ਦਿੱਤਾ, ਉੱਤੇ ਹੁਣ ਬਹੁਤਾ ਕੁਝ ਕਰਨ ਕਹਿਣ ਦੀ ਲੋੜ ਨਹੀਂ ਹੈ। ਉਹਨਾਂ ਬਾਰੇ ਇਹੀ ਕਿਹਾ ਗਿਆ ਕਿ ਉਹ ਸਾਰੀ ਮਿਸਮੈਨੇਜਮੈਂਟ, ਉਹਨਾਂ ਦਾ ਸਰੈਂਡਰ ਕਰ ਜਾਣਾ ਇੱਕ ਤਰ੍ਹਾਂ ਦੇ ਨਾਲ, ਇਸ ਇਲੈਕਸ਼ਨ ਦੇ ਵਿੱਚ ਕਿਸ ਧਿਰ ਨੂੰ ਫਾਇਦਾ ਦੇ ਸਕਦਾ, ਇਹ ਇੱਕ ਵੱਡਾ ਸਵਾਲ ਹੈ।
ਦਲਿਤ ਸੈਕਸ਼ਨ ਦੇ ਇੱਕ ਕੋਰ ਹਿੱਸੇ ਦਾ ਬੀਜੇਪੀ ਵੱਲ ਨੂੰ ਚਲੇ ਜਾਣਾ, ਇਹਦੇ ਨੁਕਸਾਨ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਤਿੰਨਾਂ ਧਿਰਾਂ ਨੂੰ ਹੋਣੇ ਨੇ। ਕਾਂਗਰਸ ਨੂੰ ਸਭ ਤੋਂ ਵੱਡਾ, ਅਕਾਲੀ ਦਲ ਤੇ ਆਮ ਆਦਮੀ ਪਾਰਟੀ ਨੂੰ ਦੂਜੇ ਨੰਬਰ ਤੇ ਇਹਦਾ ਨੁਕਸਾਨ ਝੱਲਣਾ ਪੈਣਾ ਆ। ਹੁਣ ਗੱਲ ਕਰਦੇ ਆ ਅਕਾਲੀ ਦਲ ਦੀ। ਅਕਾਲੀ ਦਲ ਅਖੀਰ ਤੱਕ ਪੂਰੇ ਜ਼ੋਰ ਸ਼ੋਰ ਦੇ ਨਾਲ ਲੜਦਾ ਨਜ਼ਰ ਆਇਆ, ਉਹਨੇ ਕੋਈ ਕਸਰ ਨਹੀਂ ਛੱਡੀ। ਈਵਨ ਕਿ ਇੱਕ ਜਿਹੜਾ ਅੰਮ੍ਰਿਤਪਾਲ ਬਾਠ ਨੇਗੇ, ਜਿਹੜੇ ਬੀਬਾ ਸੁਖਵਿੰਦਰ ਕੌਰ ਰੰਧਾਵਾ ਦੇ ਜਵਾਈ ਵੀ ਨੇ, ਜਿਨ੍ਹਾਂ ਨੂੰ ਲੈ ਕੇ ਬਹੁਤ ਚਰਚਾਵਾਂ ਚੱਲਦੀਆਂ ਰਹੀਆਂ, ਉਹਨਾਂ ਦਾ ਪਿੰਡ ਹੈ ਮੀਆਂਪੁਰ, ਉੱਥੇ ਕਿਸੇ ਹੋਰ ਪਾਰਟੀ ਦਾ ਬੂਥ ਹੀ ਨਹੀਂ ਲੱਗਿਆ ਤੇ ਕਹਿੰਦੇ ਕਿ ਉੱਥੇ ਅੱਠ ਨੌ ਸੌ ਹਜ਼ਾਰ ਦੀ ਲੀਡ ਤਾਂ ਸਿੱਧੀ ਅਕਾਲੀ ਦਲ ਦੀ ਹੈ। ਇਸ ਸਥਿਤੀ ਦੇ ਵਿੱਚ ਅਕਾਲੀ ਦਲ ਨੇ ਪੂਰਾ ਜ਼ੋਰ ਲਾਇਆ, ਪਰ ਜੋ ਰਿਪੋਰਟਸ ਗਰਾਊਂਡ ਤੋਂ ਆ ਰਹੀਆਂ ਨੇ ਉਹ 'ਚ ਇਹ ਹੈ ਕਿ ਅਕਾਲੀ ਦਲ ਬਹੁਤ ਜ਼ੋਰ ਲਾਉਣ ਦੇ ਬਾਵਜੂਦ ਵੀ ਉਸ ਸਥਿਤੀ ਦੇ ਵਿੱਚ ਨਹੀਂ ਜਾ ਸਕਿਆ ਕਿ ਉਹ ਪਹਿਲੇ ਨੰਬਰ ਤੇ ਆ ਜਾਵੇ। ਜਿਸ ਪ੍ਰਕਾਰ ਤੁਸੀਂ ਵੱਖ-ਵੱਖ ਹੋਰ ਚੈਨਲਾਂ ਤੇ ਵੀ ਚੀਜ਼ਾਂ ਸੁਣੀਆਂ ਹੋਣਗੀਆਂ, ਇਹੋ ਜਿਹੀ ਸਥਿਤੀ ਜਿਹੜੀ ਆ ਉਹ ਬਣਦੀ ਨਜ਼ਰ ਆਈ, ਪਰ ਅਕਾਲੀ ਕੌਨਫੀਡੈਂਸ ਨੇ ਹਜੇ ਵੀ ਕਿ ਉਹ ਜਿੱਤਣਗੇ ਤੇ ਇਹ ਹੁਣ ਸਮਾਂ ਦੱਸ ਸਕਦਾ। ਚੌਦਾਂ ਤਰੀਕ ਨੂੰ ਜਦੋਂ ਪੇਟੀਆਂ ਖੁੱਲਣਗੀਆਂ ਉਦੋਂ ਪਤਾ ਲੱਗਣਾ ਅਸਲ 'ਚ ਤਾਂ, ਉਸ ਤੋਂ ਪਹਿਲਾਂ ਸਾਰੀਆਂ ਗੱਲਾਂ ਕਰਨੀਆਂ ਉਹ ਕਿਸੇ ਨੂੰ ਜਿਤਾਉਣਾ ਹਰਾਉਣਾ ਕੋਈ ਬਹੁਤਾ ਸਹੀ ਨਹੀਂ ਹੈਗਾ। ਦੂਜਾ ਮਾਮਲਾ ਇਹ ਹੈ ਕਿ ਮਨਦੀਪ ਸਿੰਘ ਵਾਲੇ ਪਾਸੇ, ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਚੱਲਾਂ ਕਿ ਮਨਦੀਪ ਸਿੰਘ ਹੁਣਾਂ ਨੇ ਸਰਵੇ ਕਰਾਇਆ ਇੱਕ, ਉਸ ਸਰਵੇ ਦਾ ਸੈਂਪਲ ਸਾਈਜ਼ ਹੈ ਛੇ ਹਜ਼ਾਰ ਤੇ ਉਹਦੇ ਚ ਮਨਦੀਪ ਸਿੰਘ ਸਤਾਈ ਪਰਸੈਂਟ ਵੋਟਾਂ ਲੈ ਕੇ ਜਿਹੜਾ ਉਹ ਪਹਿਲੇ ਨੰਬਰ ਤੇ ਹੈ, ਆਮ ਆਦਮੀ ਪਾਰਟੀ ਚੌਵੀ ਪਰਸੈਂਟ ਨਾਲ ਦੂਜੇ ਤੇ ਅਕਾਲੀ ਦਲ ਤੇਈ ਪਰਸੈਂਟ ਨਾਲ ਤੀਜੇ ਨੰਬਰ ਤੇ, ਯਾਨੀ ਕਿ ਬੋਲਾ ਬਾਹਲਾ ਜ਼ਿਆਦਾ ਫਰਕ ਨਹੀਂ, ਚਾਰ ਕੁ ਪਰਸੈਂਟ ਦਾ ਫਰਕ ਹੈ ਆਪਸ ਦੇ ਵਿੱਚ। ਇਹ ਸਥਿਤੀ ਹੈ। ਇਹ ਸਰਵੇ ਜਿਹੜਾ ਇਹ ਮਨਦੀਪ ਸਿੰਘ ਹੋਰਾਂ ਨੇ ਆਪ ਕਰਾਇਆ, ਉਹਨਾਂ ਦਾ ਇਹ ਸਰਵੇ, ਉਹਦੇ 'ਚ ਮਨਦੀਪ ਸਿੰਘ ਅੱਗੇ ਹੈ। ਪਰ ਹੁਣ ਸਵਾਲ ਇਹ ਹੈ ਕਿ ਅਕਾਲੀ ਦਲ ਬਹੁਤ ਸ਼ਾਰਪ ਖੇਡਿਆ ਇੱਥੇ। ਮਨਦੀਪ ਸਿੰਘ ਨੇ ਜਿਹੜੇ ਮਨਦੀਪ ਸਿੰਘ ਦੇ ਕੱਲ੍ਹ ਕਿਹਾ ਜਾਂਦਾ ਕਿ ਦਸ ਤੋਂ ਬਾਰਾਂ ਪਿੰਡ ਐਸੇ ਸੀ ਜਿੱਥੇ ਬੂਥ ਨਹੀਂ ਲੱਗ ਸਕੇ। ਅਕਾਲੀਆਂ ਨੇ ਪਹਿਲਾਂ ਮੀਰਾਪੁਰ ਵਾਲੀ ਫੋਟੋ ਪਾਈ ਜਿੱਥੇ ਕਿਸੇ ਦਾ ਬੂਥ ਨਹੀਂ ਲੱਗਿਆ, ਹੋਰ ਪਾਰਟੀ ਦਾ, ਹੋਰ ਵਿਚਾਰਧਾਰਾ ਦਾ, ਕਿਸੇ ਦਾ ਵੀ, ਤੇ ਬਾਅਦ ਚ ਮਨਦੀਪ ਸਿੰਘ ਵਾਲੀਆਂ ਵੋਟਾਂ ਪਾਈਆਂ ਕਿ ਜੀ ਆਹ ਫੋਟੋਆਂ ਪਾਈਆਂ ਕਿ ਆਹ ਦੇਖੋ ਇਹਨਾਂ ਦਾ ਦਸ ਪਿੰਡਾਂ 'ਚ, ਇਸ ਕਰਕੇ ਮੋਮੈਂਟਮ ਥੋੜ੍ਹਾ ਚੇਂਜ ਹੋਇਆ ਤੇ ਮਨਦੀਪ ਸਿੰਘ ਹੋਰਾਂ ਵਾਲੇ ਪਾਸੇ ਕੋਆਰਡੀਨੇਸ਼ਨ ਤੇ ਮਿਸਮੈਨੇਜਮੈਂਟ ਇੱਧਰ ਵੀ ਦਿਖਾਈ ਦਿੱਤੀ ਵੋਟਾਂ ਵਾਲੇ ਦਿਨ। ਵੋਟਾਂ ਵਾਲੇ ਦਿਨ ਇੱਧਰ ਮਿਸਮੈਨੇਜਮੈਂਟ ਦਿਖਾਈ ਦਿੱਤੀ, ਜਿਸ ਦਾ ਨਤੀਜਾ ਇਹ ਹੋਇਆ ਕਿ ਜਿਹੜਾ ਮੋਮੈਂਟਮ ਬਣ ਰਿਹਾ ਸੀ ਉਹ ਉਸ ਪ੍ਰਕਾਰ ਕਨਵਰਟ ਨਹੀਂ ਹੋਇਆ। ਹੁਣ ਵੋਕਲ ਵੋਟ ਦੀ ਗੱਲ ਕਰ ਲਈਏ, ਜੇ ਤੁਸੀਂ ਵੈਸੇ ਤੁਰ ਕੇ ਫਿਰਦੇ ਹੋ, ਮੈਂ ਲਗਭਗ ਤਰਨਤਾਰਨ ਸ਼ਹਿਰ ਦਾ ਬਾਜ਼ਾਰ ਸਾਰਾ ਫਿਰ ਕੇ ਦੇਖਿਆ, ਕੋਈ ਲੋਕ ਕੈਮਰੇ ਤੇ ਬੋਲੇ, ਕੋਈ ਕੈਮਰੇ ਤੇ ਨਹੀਂ ਬੋਲੇ, ਪਰ ਉਹਦੇ ਵਿੱਚ ਜ਼ਿਆਦਾਤਰ ਲੋਕਾਂ ਨੇ ਹਰਮੀਤ ਸਿੰਘ ਦਾ ਗੱਲ ਕਹੀ। ਮੈਂ ਕੱਲ੍ਹ ਇੱਕ ਹੋਰ ਜਿਹੜਾ ਚੈਨਲ ਹੈ ਉਹ ਦੇਖ ਰਿਹਾ ਸੀ, ਉਹ ਵੀ ਪੁੱਛ ਰਹੇ ਸੀ ਲੋਕਾਂ ਨੂੰ, ਤਾਂ ਉੱਤੇ ਵੀ ਇਹੀ ਗੱਲ ਕਹੀ ਗਈ, ਉੱਤੇ ਵੀ ਇਹੀ ਚੀਜ਼ ਨਿਕਲ ਕੇ ਆਈ ਕਿ ਮਨਦੀਪ ਸਿੰਘ, ਮਾਫ ਕਰਨਾ ਹਰਮੀਤ ਸਿੰਘ ਜਿਹੜੇ ਆਮ ਆਦਮੀ ਪਾਰਟੀ ਵਾਲੇ ਆ, ਉਹ ਅੱਗੇ ਜਾਂਦੇ ਦਿਖੇ। ਪਰ ਇੱਕ ਚੀਜ਼ ਇਹ ਵੀ ਹੈ ਕਿ ਸਾਇਲੈਂਟ ਵੋਟਰ ਜਿਹੜਾ ਨਾ ਉਹ ਬੋਲਦਾ, ਨਾ ਉਹ ਦੱਸਦਾ ਤੇ ਨਾ ਹੀ ਉਹ ਵੋਟ ਪਾਉਣ ਤੱਕ ਦੱਸਦਾ ਕਿ ਉਹ ਕਿੱਧਰ ਹੈ। ਇਸ ਮਸਲੇ ਦੇ ਉੱਤੇ ਉਹ ਵੋਟਰ ਮਾਇਨੇ ਰੱਖਦਾ ਹੈ। ਹਰਮੀਤ ਸਿੰਘ ਦੀ ਨੂੰ ਬੋਲਣ ਵਾਲੇ ਬਹੁਤ ਲੋਕ ਨੇ, ਜਾਣੀ ਕਿ ਕਹਿ ਦਈਏ ਕਿ ਕਿਉਂਕਿ ਡਰ ਨਹੀਂ ਹੈ ਕੋਈ, ਜਿਹੜਾ ਹਰਮੀਤ ਸਿੰਘ ਦਾ ਸਪੋਰਟਰ ਉਹਨੂੰ ਕਿਸੇ ਦਾ ਡਰ ਨਹੀਂ ਹੈ। ਜਿਹੜੇ ਦੂਜੇ ਧਿਰਾਂ ਦੇ ਸਪੋਰਟਰ ਵੋਟਰ ਨੇਗੇ ਉਹਨਾਂ ਨੂੰ ਡਰ ਹੈ ਕਿ ਸਾਨੂੰ ਤੰਗ ਕੀਤਾ ਗਿਆ, ਕੀਤਾ ਵੀ ਗਿਆ, ਵਾਕਈ ਕੀਤਾ ਗਿਆ। ਜੇ ਕਿਸੇ ਨੇ ਬੋਲਤਾ ਕਿ ਅਸੀਂ ਫਲਾਨੇ ਕੰਨੀਆਂ ਨੂੰ ਫੋਨ ਚਲੇ ਜਾਂਦਾ ਸੀਗਾ, ਭਾਈ ਕੀ ਗੱਲ ਤੂੰ ਸਾਡੇ ਤੋਂ ਕੀ ਗੁੱਸਾ ਗਿਲਾ ਵਾਲੀ ਸਥਿਤੀ ਸੀ। ਇਹਨਾਂ ਸਥਿਤੀਆਂ ਦੇ ਵਿੱਚ ਤਰਨਤਾਰਨ ਜਿਹੜਾ ਉਹ ਫਸ ਚੁੱਕਿਆ। ਆਮ ਆਦਮੀ ਪਾਰਟੀ ਦੇ ਜੇਕਰ ਫੇਵਰ 'ਚ ਕੋਈ ਗੱਲ ਜਾਂਦੀ ਹੈ, ਸਭ ਤੋਂ ਵੱਡੀ ਮੇਰੇ ਨਜ਼ਦੀਕ ਜੋ ਮੈਨੂੰ ਨਜ਼ਰ ਆਉਂਦੀ ਹੈ ਉਹ ਇਹ ਹੈ ਕਿ ਪੰਥਕ ਵੋਟ ਦੇ ਵਿੱਚ ਦੁਵਿਧਾ ਹੈ, ਪੰਥਕ ਵੋਟ ਦੇ ਵਿੱਚ ਦੁਵਿਧਾ ਹੈ। ਮਨ ਮਨਦੀਪ ਸਿੰਘ ਉਸੇ ਸਥਿਤੀ 'ਚ ਜਿੱਤ ਸਕਦੇ ਆ ਜੇਕਰ ਅਕਾਲੀ ਦਲ ਬਹੁਤ ਪਿਛੜ ਜੇ, ਜਿਵੇਂ ਦੋ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਵਿਰਸਾ ਸਿੰਘ ਵਲਟੋਹਾ ਨੂੰ ਸਿਰਫ ਸੱਠ ਸੱਤਰ ਹਜ਼ਾਰ ਵੋਟ ਪਈ, ਯਾਨੀ ਕਿ ਅਕਾਲੀ ਦਲ ਦੀ ਸਾਰੀ ਵੋਟ ਸ਼ਿਫਟ ਕਰ ਗਈ ਅੰਮ੍ਰਿਤਪਾਲ ਦੇ ਵੱਲ, ਬਾਕੀ ਜਿਹੜੀ ਐਡ ਇਨ ਹੋਈ ਉਹ ਹੋਈ ਹੋਈ, ਅੰਮ੍ਰਿਤਪਾਲ ਦੋ ਲੱਖ ਦੇ ਨਾਲ ਜਿੱਤਿਆ। ਤਾਂ ਇੱਥੇ ਉਹ ਚੀਜ਼ ਨਜ਼ਰ ਨਹੀਂ ਆਉਂਦੀ, ਇੱਥੇ ਅਕਾਲੀ ਦਲ ਪੂਰਾ ਤਕੜਾ ਹੈ। ਇੱਕ ਸਥਿਤੀ ਦੇ ਵਿੱਚ ਮਨਦੀਪ ਸਿੰਘ ਜਿੱਤ ਸਕਦੇ ਸੀਗੇ ਕਿ ਅਕਾਲੀ ਦਲ ਦਾ ਵੋਟ ਟੋਟਲੀ ਸ਼ਿਫਟਡ ਹੁੰਦਾ, ਯਾਨੀ ਕਿ ਅਕਾਲੀ ਦਲ ਨੂੰ ਬਸ ਕਾਡਰ ਕਾਡਰ ਦਾ ਹੀ ਵੋਟ ਪੈਂਦਾ ਵਾਲੀ ਪੈਣ ਵਾਲੀ ਸਥਿਤੀ ਹੁੰਦੀ ਤਾਂ, ਪਰ ਇੱਥੇ ਇੰਜ ਨਹੀਂ ਨਜ਼ਰ ਆਉਂਦਾ। ਦੋਵੇਂ ਜਿਹੜੇ ਨੇ ਮਨਦੀਪ ਸਿੰਘ ਦੇ ਅਕਾਲੀ ਦਲ ਉਹ ਬਰਾਬਰ ਪੋਜੀਸ਼ਨ ਦੇ ਵਿੱਚ ਨਜ਼ਰ ਆਉਂਦੇ ਆ, ਬਰਾਬਰ ਲੜਦੇ ਹੋਏ ਨਜ਼ਰ ਆਉਂਦੇ ਆ। ਹੁਣ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਇਹ ਤਿਕੜਮ ਸੀਗੀ, ਇਹ ਕਿੰਨੀ ਕੁ ਸੈੱਟ ਬੈਠਦੀ ਹੈ ਇਹ ਤਾਂ ਹੁਣ ਸਮਾਂ ਦੱਸ ਸਕਦਾ ਹੈ, ਪਰ ਪੰਥਕ ਵੋਟ ਦੀ ਵੰਡ ਹੈ ਜਿਹੜੀ ਉਹ ਹਰਮੀਤ ਸਿੰਘ ਦੇ ਪਲੜੇ ਨੂੰ ਭਾਰੀ ਕਰਦੀ ਨਜ਼ਰ ਆਉਂਦੀ ਹੈ। ਹਰਮੀਤ ਸਿੰਘ ਦਾ ਪਲੜਾ ਇਸ ਪੰਥਕ ਵੋਟ ਦੇ ਵੰਡ ਦੇ ਕਾਰਨ ਭਾਰੀ ਹੈ ਜਿਹੜਾ ਉਹ ਹੋਇਆ ਹੈ। ਹੁਣ ਇਹ ਮੁਕਾਬਲਾ ਤਿੰਨਾਂ ਦੇ ਵਿੱਚ ਹੈ। ਜੇਕਰ ਆਪਾਂ ਮੁਕਾਬਲੇ ਦੀ ਗੱਲ ਕਰੀਏ ਤਾਂ ਹਰਮੀਤ ਸਿੰਘ, ਸ਼੍ਰੋਮਣੀ ਅਕਾਲੀ ਦਲ ਤੇ ਮਨਦੀਪ ਸਿੰਘ, ਇਹਨਾਂ ਤਿੰਨਾਂ 'ਚ ਮੁਕਾਬਲਾ ਹੈ। ਇਹ ਤਿੰਨੇ ਕਾਂਟੇ ਦੀ ਟੱਕਰ ਦੇ ਵਿੱਚ ਨੇ। ਸਰਵੇ ਤਾਂ ਅਲੱਗ-ਅਲੱਗ ਨੇ। ਜੇਕਰ ਕਾਂਗਰਸ ਦੇ ਸੋਰਸਸ ਦੀ ਗੱਲ ਕਰੀਏ, ਜਿਹੜੇ ਲਗਾਤਾਰ ਕੱਲ੍ਹ ਗਰਾਊਂਡ ਨੂੰ ਦੇਖਦੇ ਰਹੇ, ਰਿਪੋਰਟਾਂ ਲੈ ਕੇ ਚੀਜ਼ਾਂ ਨੂੰ ਐਨਾਲਿਸਿਸ ਕਰਨ ਦੀ ਕੋਸ਼ਿਸ਼ ਕਰਦੇ ਰਹੇ, ਉਹ ਕਹਿੰਦੇ ਕਿ ਹਰਮੀਤ ਸਿੰਘ ਦਸ ਹਜ਼ਾਰ ਦੇ ਨਾਲ ਅੱਗੇ ਚੱਲ ਰਿਹਾ।
ਜੇਕਰ ਅਕਾਲੀ ਮਨਦੀਪ ਸਿੰਘ ਵਾਲੇ ਸਰਵੇ ਦੀ ਗੱਲ ਕਰੀਏ, ਉਹ 'ਚੋਂ ਅੱਗੇ ਨਜ਼ਰ ਆਉਂਦੇ ਨੇ। ਤਾਂ ਕੁੱਲ ਮਿਲਾ ਕੇ ਮੇਰਾ ਇਹ ਨਿੱਜੀ ਤੌਰ ਤੇ ਮੰਨਣਾ, ਹਾਰ ਜਿੱਤ ਤਾਂ ਦੇਖੋ ਇੱਕ ਨਹੀਂ ਜਿੱਤਣਾ ਹੈ, ਤਿੰਨਾਂ ਦੇ ਵਿੱਚ ਮੁਕਾਬਲਾ ਮਨਦੀਪ ਸਿੰਘ, ਹਰਮੀਤ ਸਿੰਘ ਤੇ ਬੀਬਾ ਸੁਖਵਿੰਦਰ ਕੌਰ ਰੰਧਾਵਾ। ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਪੰਥਕ ਧਿਰਾਂ ਦੇ ਵਿਚਕਾਰ ਮੁਕਾਬਲਾ। ਇਹ ਮੁਕਾਬਲਾ ਕਾਫੀ ਕਲੋਜ਼ ਹੈ। ਬਾਕੀ ਇਸ ਮੁਕਾਬਲੇ ਦੇ ਵਿੱਚ ਜਦੋਂ ਕਲੋਜ਼ ਮੁਕਾਬਲਾ ਹੋ ਜਾਵੇ ਤਾਂ ਉਦੋਂ ਚੀਜ਼ਾਂ ਜਿਹੜੀਆਂ ਨੇ ਉਹ ਕਹਿ ਪਾਉਣੀਆਂ ਬਹੁਤੀਆਂ ਸੌਖੀਆਂ ਨਹੀਂ ਹੁੰਦੀਆਂ। ਇੱਕ ਚੀਜ਼ ਇਹ ਹੈ ਕਿ ਇਕਾਹਠ ਫੀਸਦੀ ਤੋਂ ਵੱਧ ਵੋਟ ਪੋਲ ਹੋਈ ਹੈ। ਇੰਨੀ ਵੋਟ ਵਿਧਾਨ ਸਭਾ ਦੀ ਉਪ ਚੋਣ ਚ ਪੋਲ ਹੋ ਜਾਣੀ ਹੈਰਾਨੀ ਵਾਲੀ ਗੱਲ ਹੁੰਦੀ ਹੈ। ਇੰਨੀ ਵੋਟ ਪੋਲ ਹੋਣੀ, ਇਹ ਵੋਟ ਇੰਨੇ ਲੋਕ ਕਿੱਥੇ ਨਿਕਲ ਕੇ ਆਏ? ਅਮੂਮਨ ਤੌਰ ਤੇ ਪੰਜਾਹ, ਬਵੰਜਾ, ਪਚਵੰਜਾ ਪਰਸੈਂਟ ਪੋਲ ਹੁੰਦੀ ਹੈ ਵੋਟ। ਇਹ ਇਹ ਵੋਟ ਲਗਭਗ ਸੱਤ ਅੱਠ ਪਰਸੈਂਟ ਜ਼ਿਆਦਾ ਹੈ ਜੇ ਦੇਖੀਏ ਉਸ ਨਜ਼ਰੀਏ ਤੋਂ। ਜੇ ਆਪਾਂ ਦੇਖੀਏ ਕਿ ਤਰਵੰਜਾ ਪਰਸੈਂਟ ਅੱਠ ਪਰਸੈਂਟ ਦੇ ਦੀ ਜਿਹੜੀ ਆ ਉਹ ਜ਼ਿਆਦਾ ਨਿਕਲ ਕੇ ਆਉਂਦੀ ਹੈ। ਇੱਕ ਚੀਜ਼ ਮੈਂ ਕਲੀਅਰ ਕਰ ਦਵਾਂ ਕਿ ਜੇ ਇਹ ਅੰਦਾਜ਼ਾ ਲਾਇਆ ਜਾਵੇ ਕਿ ਇਹ ਵੋਟ ਜਦੋਂ ਜ਼ਿਆਦਾ ਪੈਂਦੀ ਹੈ ਜੀ ਸੱਤਾ ਧਿਰ ਜਿੱਤਦੀ ਹੈ, ਪਰ ਸੱਤਾ ਧਿਰ ਦੇ ਫੇਵਰ ਦੇ ਵਿੱਚ ਕੋਈ ਐਸੀ ਮੂਵਮੈਂਟ ਜਾਂ ਐਸੀ ਵੇਵ ਨਹੀਂ ਦੇਖੀ ਗਈ ਕਿ ਹਾਂਜੀ ਸਾਡੇ ਪੁਲ ਬਣਾਤਾ, ਸਾਡੇ ਰੇਲ ਗੱਡੀ ਸ਼ੁਰੂ ਕਰਤੀ, ਸਾਡਾ ਬੱਸ ਡਿਪੂ ਵਧੀਆ ਬਣਾਤਾ, ਹਸਪਤਾਲ ਸਾਡਾ ਇੰਨਾ ਵਧੀਆ ਬਣਾਤਾ ਕਿ ਅਸੀਂ ਤਾਂ ਹੁਣ ਜੀ ਸੱਤਾ ਧਿਰ ਦੇ ਨਾਲ ਜਾਵਾਂਗੇ। ਸੱਤਾ ਧਿਰ ਦੇ ਪ੍ਰਤੀ ਕੋਈ ਮੋਮੈਂਟਮ ਨਹੀਂ ਸੀਗਾ ਕਿ ਲੋਕ ਉਤਸ਼ਾਹ ਦੇ ਨਾਲ ਸੱਤਾ ਧਿਰ ਦੇ ਲਈ ਵੋਟ ਪਾਉਣ ਨਿਕਲਣਗੇ ਤਾਂ ਵੋਟ ਫੀਸਦੀ ਇੰਨਾ ਵੱਧ ਜਾਏਗਾ। ਇਹ ਵੋਟ ਫੀਸਦੀ ਕਿਉਂ ਵਧਿਆ ਹੈ, ਕਿੱਥੇ ਵਧਿਆ ਹੈ, ਕੀ ਇਹਦੇ ਵਿੱਚ ਗੜਬੜੀ ਹੈ? ਜਿਵੇਂ ਕਿ ਬੂਥ ਕੈਪਚਰਿੰਗ ਦੇ ਇਲਜ਼ਾਮ ਲੱਗੇ ਨੇ ਕਈ ਵਾਰ, ਫਿਰ ਉਸ ਤਰੀਕੇ ਨਾਲ ਵੀ ਤਾਂ ਵੱਧ ਜਾਂਦਾ ਨਾ, ਉਹ ਮਰੇ ਹੋਏ ਬੰਦੇ ਦੀਆਂ ਵੀ ਵੋਟਾਂ ਪਈ ਜਾਂਦੀਆਂ ਨੇ ਕਈ ਵਾਰ, ਤਾਂ ਉਹ ਉਹ ਕਾਰਨ ਹੈ ਜਾਂ ਫਿਰ ਵਾਕਈ ਲੋਕ ਇੰਨਾ ਬਾਹਰ ਨਿਕਲ ਕੇ ਆਏ ਕਿ ਲੋਕਾਂ ਨੇ ਵੋਟ ਪਾਈ। ਪਰ ਉਹਦੇ 'ਚ ਇਹ ਹੈ ਕਿ ਮੈਂ ਕਲੀਅਰ ਕਰਦਾ ਕਿ ਗਰਾਊਂਡ ਦੇ ਉੱਤੇ ਸੱਤਾ ਧਿਰ ਦੇ ਫੇਵਰ ਦੇ ਵਿੱਚ ਜਾਂ ਉਤਸ਼ਾਹ ਹੁੰਦਾ ਹੈ ਕਿ ਵੀ ਸਾਡਾ ਤਾਂ ਸਾਡੇ ਇਲਾਕੇ ਦਾ ਤਾਂ ਕਾਇਆ ਕਲਪ ਕਰਤਾ ਸਰਕਾਰ ਨੇ, ਸਾਡੇ ਸਾਰੇ ਮਸਲੇ ਹੱਲ ਕਰਤੇ, ਅਸੀਂ ਤਾਂ ਸਰਕਾਰ ਦੇ ਪੱਖ 'ਚ ਵੋਟ ਪਾਉਣ ਜਾ ਰਹੇ ਹਾਂ, ਉਹ ਤਾਂ ਚੀਜ਼ ਨਜ਼ਰ ਨਹੀਂ ਆਈ। ਫਿਰ ਇਹ ਜੇ ਜੈਨੂਅਨ ਇਕਾਹਠ ਪਰਸੈਂਟ ਹੈ ਤਾਂ ਇਹ ਕਿਹਦੇ ਹੱਕ 'ਚ ਗਿਆ? ਫਿਰ ਇਹਦਾ ਮਤਲਬ ਇਹ ਹੈ ਕਿ ਇਹ ਉਹ ਹੈ ਜਿਹੜਾ ਕੁਝ ਕਰਨਾ ਚਾਹੁੰਦਾ, ਜਿਹੜਾ ਅੰਡਰ ਕਰੰਟ ਹੈ, ਇਹ ਉਹ ਵੀ ਹੋ ਸਕਦਾ। ਯਾਨੀ ਕਿ ਇਹ ਦੋਨੇ ਤਿੰਨੇ ਚੀਜ਼ਾਂ ਜਿਹੜੀਆਂ ਨੇ ਇਸ ਚੀਜ਼ ਨੂੰ ਇਸ ਨਜ਼ਰੀਏ ਨਾਲ ਵੀ ਦੇਖਿਆ ਜਾਣਾ ਚਾਹੀਦਾ ਹੈ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਮਨਦੀਪ ਸਿੰਘ ਦੇ ਵਿਚਕਾਰ ਮੁਕਾਬਲਾ ਫਸ ਚੁੱਕਿਆ। ਇਸ ਮੁਕਾਬਲੇ 'ਚ ਕੌਣ ਜਿੱਤਦਾ ਇਹ ਚੌਦਾਂ ਤਰੀਕ ਨੂੰ, ਚੌਦਾਂ ਨਵੰਬਰ ਨੂੰ ਸਪਸ਼ਟ ਹੋ ਜਾਣਾ। ਕੁੱਲ ਮਿਲਾ ਕੇ ਤਰਨਤਾਰਨ ਦਾ ਇਲੈਕਸ਼ਨ ਕਾਫੀ ਸੁਨੇਹੇ ਦੇ ਗਿਆ। ਇਸ ਇਲੈਕਸ਼ਨ ਇੱਕ ਸਟੱਡੀ ਕੇਸ ਹੋ ਸਕਦਾ, ਇਸ ਨੂੰ ਸਟੱਡੀ ਕਰਨਾ ਬਣਦਾ, ਖਾਸ ਕਰਕੇ ਜਿਹੜੇ ਰਾਜਨੀਤਿਕ ਸ਼ਾਸਤਰ ਦੇ ਵਿਦਿਆਰਥੀ ਨੇ, ਸਿਆਸੀ ਵਿਗਿਆਨੀ ਨੇ, ਉਹਨਾਂ ਦੇ ਲਈ, ਸਿਆਸੀ ਧਿਰਾਂ ਦੇ ਲਈ ਕਿ ਲੋਕ ਕੀ ਚਾਹੁੰਦੇ ਹੈ, ਥੱਲੇ ਕੀ ਚੱਲ ਰਿਹਾ ਹੈ, ਕਿ ਮੁੱਦੇ ਮੁੱਦਿਆਂ ਦੇ ਉੱਤੇ ਡੇਢ ਸਾਲ ਹਾਵੀ ਹੋ ਜਾਂਦਾ ਸਰਕਾਰ ਦਾ, ਮੁੱਦਿਆਂ ਦੇ ਉੱਤੇ ਜਿਹੜਾ ਉਹ ਲੋਕ ਇਹ ਸਮਝਦੇ ਨੇ ਕਿ ਜਿਹੜੀ ਸਰਕਾਰ ਨੇ ਸਾਢੇ ਤਿੰਨ ਸਾਲਾਂ 'ਚ ਨਹੀਂ ਕੁਛ ਕੀਤਾ, ਉਹ ਡੇਢ ਸਾਲ 'ਚ ਕੁਛ ਕਰ ਦੇਵੇਗੀ। ਸਰਕਾਰਾਂ ਨੂੰ ਵੀ ਦੇਖਣਾ ਪੈਣਾ ਕਿ ਉਹ ਲੋਕ ਕਿੱਥੋਂ ਤੇ ਕਿਵੇਂ ਲੈ ਕੇ ਆਉਂਦੇ ਆ, ਪਾਰਟੀਆਂ ਨੂੰ, ਸੋਰੀ ਸਰਕਾਰਾਂ ਕਹਿ ਗਿਆ, ਕਿਵੇਂ ਕੈਂਡੀਡੇਟ ਦਿੱਤੇ ਜਾਂਦੇ ਆ। ਪੰਥਕ ਧਿਰਾਂ ਨੂੰ ਵੀ ਇਸ ਤੇ ਸਿਰ ਜੋੜ ਕੇ ਬੈਠਣ ਦੀ ਲੋੜ ਹੈ ਕਿ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਜਾਂ ਨਹੀਂ। ਜੋ ਜੇ ਆਮ ਆਦਮੀ ਪਾਰਟੀ ਜਿੱਤੀ ਜੇ ਆਮ ਆਦਮੀ ਪਾਰਟੀ ਜਿੱਤੀ ਤਾਂ ਉਹਦਾ ਸਭ ਤੋਂ ਵੱਡਾ ਕਾਰਨ ਪੰਥਕ ਵੋਟ ਦੀ ਡਿਵਾਈਡੇਸ਼ਨ, ਵੰਡ ਹੀ ਹੋਵੇਗਾ। ਅਦਰਵਾਈਜ਼ ਕਿਉਂਕਿ ਹਰਮੀਤ ਸਿੰਘ ਦਾ ਆਪਣਾ ਪ੍ਰਭਾਵ ਹੈ, ਉਹ ਅਸਰ ਕਰੂਗਾ। ਇਹ ਦੋ ਚੀਜ਼ਾਂ ਹੀ ਜਿਤਾ ਸਕਦੀਆਂ ਨੇ ਹਰਮੀਤ ਸਿੰਘ ਨੂੰ। ਸਰਕਾਰ ਪ੍ਰਤੀ ਕੋਈ ਉਤਸ਼ਾਹ ਜਿਹੜਾ ਗਰਾਊਂਡ ਤੇ ਹੈ ਨਹੀਂ ਸੀਗਾ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਨੇ ਜੀ ਜੋੜ ਕੋਸ਼ਿਸ਼ ਕੀਤੀ, ਮਨਦੀਪ ਸਿੰਘ ਹੋਰਾਂ ਨੇ ਵੀ ਕੋਸ਼ਿਸ਼ ਕੀਤੀ, ਅਕਾਲੀ ਦਲ ਨੇ ਵੀ ਕੋਸ਼ਿਸ਼ ਕੀਤੀ, ਮੁਕਾਬਲਾ ਤਿੰਨਾਂ ਦੇ ਵਿੱਚ ਸਿਮਟ ਚੁੱਕਿਆ ਹੈ। ਹੁਣ ਇਹਦੇ ਵਿੱਚ ਕੌਣ ਜਿੱਤਦਾ ਕੌਣ ਨਹੀਂ, ਇਹ ਚੌਦਾਂ ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਣਾ। ਜੋ ਮੈਂ ਤੁਹਾਨੂੰ ਦੱਸਿਆ ਕੁਝ ਤੁਸੀਂ ਉਸ ਤੋਂ ਵੀ ਅੰਦਾਜ਼ਾ ਲਾ ਸਕਦੇ ਹੋ।